ਆ ਜਾ ਕਰ ਕੋਲੇ ਤੂੰ ਆ ਉਰੇ ਤੂੰ ਇਹਨਾਂ ਨੂੰ ਮੂਹਰੇ ਕਰ ਦੇਣਾ।
ਹਾਂ ਵਪਾਰੀ ਹੋਈ ਆਪਾਂ ਨੂੰ ਖਾਈ ਕੋਈ।
नहीं मैं बता दे जितने कहा
ਉਹ ਲੱਖੀ ਬਸ ਦੇਖ ਲੈ ਪਰਚੀ ਆਪੋ ਆਪਣੀ ਪਰਚੀ ਆਪੋ ਆਪਣੀ ਬਸ ਪੈਸੇ ਲੈ ਬੋਣੀ ਕਰ ਬੋਣੀ ਕਰ ਉਹ ਬੋਣੀ ਕਰ ਆਖੇ ਲੱਗੀ ਲੱਗਾ ਆਖੇ ਲੱਗੀ ਜਾਂਦਾ ਉਹ ਬੋਣੀ ਕਰ ਆਖੇ ਲੱਗ ਮੰਨਦਾ
ਉਹਦਾ ਗੱਲ ਨਹੀਂ ਕੋਈ ਯਾਰ, ਉਹਦਾ ਉਹ ਮੈਂ ਤੈਨੂੰ ਸਾਫ ਹੀ ਦੱਸਦੀ ਨਹੀਂ ਮੈਂ ਬੱਦਲ ਮੈਂ ਕਿਵੇਂ ਦੂੰ ਘਟਾ ਕੇ ਕਿੱਧਰ ਖਾਨ ਮੈਂ ਤੈਨੂੰ ਝੂਠ ਥੋੜਾ ਬੋਲਦਾ ਯਾਰ। ਮੈਂ 100 ਦੀ ਇੱਕੀ ਮੁਕਾ ਦੇ।
ਲਓ ਬਈ ਪੂਰਾ 20,000 ਰੁਪਏ ਲਾਤਾ ਬੱਕਰੇ ਦੇ। ਬੱਕਰਾ ਦਿਖਾਉਣਾ ਤੁਹਾਨੂੰ। ਤਾਂ ਬਈ ਦੇਖ ਸਕਦੇ ਹੋ ਪੂਰਾ 20,000 ਰੁਪਏ ਲੱਗ ਗਿਆ।
ਬਾਫੇ ਛੱਡ ਆਓ ਕਿਵੇਂ ਜੀ ਆਓ ਪਰਾਂ ਖੜੀ ਆ।
ਦਰਸ਼ਨ ਪੂਰਾ 50 ਲਾ ਗਿਆ।
ਉਹ ਵੀ ਛੱਡ ਗਿਆ।
ਹੁਣ ਦਰਸ਼ਨ ਫੜਾਵਾਂ ਬੱਕਰੀ?
ਹੂੰ ਫੜਾ ਦੇ।
ਮੈਂ 50 ਤੇ ਤੋਂ ਲਊਂ ਹੋਰ ਅਰਤ ਲਾ।
ਮੈਥੋਂ ਤਾਂ ਕਿਉਂ ਲਵੇਂਗਾ?
ਬੱਕਰੀ ਛੱਡ ਗਿਆ। ਆਹ ਗੱਲ ਸੁਣ ਲਾ, ਉਹ ਖੜਾ ਸੱਤਾ ਜੇ ਐਂ ਕਹੇ ਇਹ ਵੀ ਛੱਡ ਗਿਆ ਬੱਕਰੀ ਦਾ ਵੀ ਤੇ ਤੋਂ 50 ਲਊ ਜਾਂ ਬੱਕਰੀ ਫਰੀ।
ਉਹ ਬਾਈ ਉਹ ਗੱਲ ਚੱਲੀ ਤੇ ਉਹ ਕਹਿੰਦਾ ਮੈਂ ਤਾਂ ਲੈਂਦਾ ਨਹੀਂ, ਪਹਿਲਾਂ ਲੈਂਦਾ ਤੇ ਹੁਣ ਨਹੀਂ ਮੈਂ ਲੈਂਦਾ।
ਯਾਰ ਹੁਣ ਦੇ ਦੇਣਾ ਬੱਕਰੀ ਛੱਡ ਉਹਦਾ ਐਂ ਕਹਿੰਦਾ ਜੇ ਤੇਰਾ ਚਿੱਤ ਮੰਨਦਾ ਮੈਨੂੰ ਬਾਜ ਮਾਰ ਕੇ ਬੱਕਰੀ ਦੇ ਦੀ ਇੰਨੀ। ਮੈਂ ਕਿਹਾ ਇੰਨੀ ਦੀ ਆਪਾਂ ਦੇਣੀ ਨਹੀਂ ਰਾਜੂ, ਸਮਝਿਆ ਗੱਲ? ਉਹ ਪੁੱਛ ਲਾ ਉਹਨੂੰ, ਹੁਣ ਸੱਦ ਲਾ ਆਪਣਾ।
ਆਪਾਂ ਉਹਦੇ ਪੁੱਗਦੇ ਲਾ ਗਿਆ ਅਗਲਾ।
ਛੱਡਣ ਵਾਲੀ ਗੱਲ ਗਲਤ ਨਾ ਵੀ ਛੱਡ ਗਿਆ।
ਉਹ ਕਹਿੰਦਾ ਮੈਂ ਲੈਂਦਾ ਨਹੀਂ ਹੁਣ।
ਨਾ ਲਵੇ ਯਾਰ ਉਹ ਆਹ ਲੜਾ ਲਾ ਲਾ ਲੈ ਫਿਰ ਉਹ ਕਰ ਦਿੰਦੇ ਆ, ਇਹ ਵੀ ਲਾਲ ਹੀ ਆ ਗਈ।
ਉਹਰੇ ਬੁਲਾ ਉਹਨੂੰ ਦਰਸ਼ਨ ਨੂੰ, ਹੋ ਉਹਦੇ ਕੰਨ ਜਾਂ ਖੁਰਕ ਰਿਹਾ ਉਹ।
ਚੱਕ ਦਿੰਦੇ ਸਾਰੀਆਂ ਗੱਲਾਂ।
ਸੁਣ ਬਈ ਕਿੰਨੇ ਪੈਸੇ ਲਾਗੇ ਦਰਸ਼ਨ?
ਨਹੀਂ ਨਹੀਂ ਇਹ ਯਕੀਨ ਨਹੀਂ ਮੰਨਦੇ, ਤੂੰ ਦੱਸ ਦੇ ਵੀ ਕਿੰਨੇ ਲੱਗ ਗਏ ਆ। ਸੱਚ ਦੱਸ ਦੇ ਗੱਲ ਜਿੰਨੇ ਤੂੰ ਲਾ ਕੇ ਗਿਆ ਉਹਨੇ ਆਪਾਂ ਕਿਹਾ ਇਹਨਾਂ ਨੂੰ।
ਗੱਲ ਕੀ ਹੈ ਇਹ ਜਿਹੜੇ ਹੁਣ
ਅੱਛਾ
ਹਾਂ ਵੀ ਗੱਲ ਦੱਸੀ।
ਇਹ ਸਹੀ ਹੈ, ਦੱਸਣਾ ਸੱਚੀ ਹੋਈ ਆਹ ਦੱਸੋ ਬੋਲੋ।
ਨਾ ਲਾਇਆ ਤਾਂ ਮੈਂ 50,000 ਰੁਪਏ।
ਠੀਕ ਹੈ।
50,000 ਰੁਪਿਆ ਲਾਤਾ, ਧਾਰਾਂ ਮਾਰਦੇ ਇਹਨੂੰ ਇਹ ਗੱਲ ਕਹਿਤੀ ਵੀ ਗਾਰੰਟੀ ਤੇਰੀ ਆ ਥਾਣਾ ਦੀ ਬੱਕਰੀ ਦੀ ਪੂਰੀ ਫੁੱਲ। ਠੀਕ ਹੈ ਜੀ ਗੱਲ।
ਹੁਣ ਚੱਲਦੇ ਆ।
ਆਪਾਂ ਨਹੀਂ ਝੂਠ ਬੋਲਦੇ, ਆਪਾਂ ਕਿਹੜਾ ਝੂਠ ਬੋਲਦੇ ਆ ਕੋਈ?
ਰੁਕੇ ਹੋਇਆ ਤਾਂ ਨਾ।
ਠੀਕ ਨਹੀਂ ਗੱਲ, ਆਪਾਂ ਝੂਠ ਨਹੀਂ ਬੋਲਦੇ।
ਹੁਣ ਤੂੰ ਲੈਣੇ 50 ਦੀ ਫਿਰ?
ਨਾ ਮੈਨੂੰ ਤੇਰੇ ਬਾਰੇ ਸਮਝ।
ਕਿਉਂ?
ਮੈਂ ਤਾਂ ਜਾਂ ਬਾਈ ਨੂੰ ਕਹਿ ਵੀ ਦੇ ਦੇ।
ਫੇ ਹੁਣ ਕੀ ਬਿੱਲੀ ਸੁੱਕ ਗਈ?
ਮੈਂ ਬਿੱਲੀ ਉੱਧਰ।
ਕਿਉਂ ਵੀ ਸ਼ਿੰਗਾਰ ਜੇ ਤੇਰੇ ਅਕਲ ਚ ਦਬਦੀ ਆ ਬੱਕਰੀ ਲੈ ਲੈ।
ਆ ਦੇਣੀ ਨੀ ਆਪਾਂ 50 ਦੀ ਦੇਣੀ ਵੀ ਨਹੀਂ ਰਾਜੂ।
ਹੈ
50 ਦੀ ਨੀ ਦੇਣੀ ਯਾਰ।
ਕਰ ਲੈ।
ਬੱਕਰੀ ਮਾੜੀ
ਹੋ।
ਤਾਹਾਂ ਨੂੰ ਕਰ ਲੈ, ਖੜੀ ਹੋ ਜੀ ਤਾਹਾਂ।
ਕੀ ਹੈ?
ਆ ਦੇਖ ਤਾਂ ਬਾਅਦ ਆਏ ਬੱਕਰੀ।
ਬਸ ਠੀਕ ਆ। ਲਓ ਬਈ ਪੂਰਾ 50,000 ਰੁਪਏ ਲੱਗ ਗਿਆ, ਦਰਸ਼ਨ ਨੇ ਲਾਤਾ ਬੱਕਰੀ ਦੇ ਉੱਤੇ।
ਗੱਬਣ ਹੈ, ਗੱਬਣ ਹੈ ਮਹਾ। ਸਾਡੇ ਬਾਰੇ ਚ ਨਹੀਂ ਨਾ ਆਉਂਦੀ। ਮੈਂ ਵੀ ਜਵਾਬ ਦੇ ਗਿਆ, ਮਿੱਠੂ ਨੂੰ ਕਿਹਾ, ਮਿੱਠੂ ਵੀ ਜਵਾਬ ਦੇ ਗਿਆ।
ਨਾ ਪੁੱਛਦੇ ਸੀ ਵੀ ਇਹਦੇ ਮੈਂ ਕਿਹਾ ਲਾ ਗਿਆ ਬਾਈ, ਉਹ ਬੰਦਾ ਵੀ ਲਾ ਗਿਆ। ਮੈਂ ਕਿਹਾ ਬਾਕੀ ਉਹਦੇ ਵਾਲਾ ਵੀ ਦੱਸ
ਯਾਰ ਇਹ ਗੁੱਸਾ ਕਰੂਗਾ ਕਰ ਕੀ ਗੁੱਸਾ ਘੱਟ ਕਹਾ ਯਾਰ।
ਹਾਂ, ਚਲੋ ਕੋਈ ਨਾ, ਗੁੱਸਾ ਗੱਲਾਂ ਤਾਂ ਇਹ ਚ ਕਾਹਦਾ ਹੁੰਦਾ।
ਇਹਦਾ ਕੀ ਯਾਰ?
ਅਸੀਂ ਨਹੀਂ ਕੁਛ ਕਿਹਾ ਜੇ ਅਗਲੇ ਨੂੰ, ਕਿਸੇ ਦੀ ਬੱਕਰੀ ਕੱਚੀ ਨਹੀਂ ਕਰਦੇ ਅਸੀਂ।
ਸਹੀ ਗੱਲ।
ਸਾਨੂੰ ਕੀ ਲੋੜ ਹੈ?
ਫਿਰ ਅਗਲਾ ਕਹਿੰਦਾ ਯਾਰ ਇੰਨਾ ਪੈਸੇ ਲੱਗੀ ਜਾਂਦੇ ਨੇ।
ਕਿਉਂ ਵੀ ਸ਼ਿੰਗਾਰ ਇਹਦਾ ਐਵੇਂ ਕੱਚਾ ਮੁੱਲ ਕਰੀਏ, ਸਾਨੂੰ ਕੀ ਲੋੜ ਹੈ?
ਇਹ ਤਾਂ ਗੱਲ।
ਤੇ ਨੂੰ ਤੁਸੀਂ ਵੇਚੋਗੇ, ਤੇਰੇ ਹੱਥ 'ਚ ਸਾਈ ਹੋਣੀ ਆ ਇਹ, ਸਮਝਿਆ ਗੱਲ?
ਮੈਂ ਆਪ
ਪਰ ਪਰਸੋਂ ਨੂੰ ਵੇਚੇਂਗਾ ਤੂੰ, ਅੱਜ ਨਹੀਂ ਵੇਚਦਾ, ਸਮਝੇ?
ਤੂੰ ਘਰੇ ਛੱਡੇ ਪੰਜ ਚਾਰ ਕੇ ਫਿਰ ਚੰਗੀਆਂ ਚੰਗੀਆਂ ਹੀ ਪਾ ਲਈ।
ਉੱਥੇ ਵਾਲਾ 2.5 2.5 ਲੱਖ ਮਰ ਜਾਣਾ। ਇਹ ਨਹੀਂ ਹੁੰਦਾ ਤੇ ਲੱਖ
ਬਸੰਤੀ ਉਹਨਾਂ ਨੂੰ ਘਰੇ ਛੱਡੇ ਪਾ ਕੇ ਨੀਰਾ।
ਉਹਦੀਆਂ ਵੀ ਮਾਵਾਂ ਹੋਣੀਆਂ।
ਲਾਉਣਾ ਦੇ ਲਗਾਈ ਕਹੀ ਦੀ ਇਹਦੀ ਗੱਲਬਾਤ ਠੀਕ ਆ।
ਹੈਂ?
ਮੈਂ ਇਹਨੂੰ ਕਹਿ ਦੇਗਾ ਆਪਾਂ ਬਾਹਰ ਨਹੀਂ ਜਾਣਾ, ਘਰੇ ਬੱਕਰੀ ਰੱਖਣੀ ਆ।
ਹਾਂ ਹਾਂ
ਸਾਡੀ ਤੇਰੇ ਵਿੱਚ ਗੱਲ ਸਿੱਧੀ ਗੱਲ ਆ। ਮੈਂ ਇਹਨੂੰ ਇਹਦੇ ਨਾਲ ਲੈ ਗਿਆ, ਬੱਕਰੀਆਂ ਦੋ ਹੋ ਰਹੇ। ਮੈਂ ਕਿਹਾ ਦੋ, ਮੈਂ ਕਿਹਾ ਦੋ ਮੈਨੂੰ ਦੇ ਦੀ ਛਪਾਰ
ਹਾਂ, ਇੱਕ ਗੱਲ ਤੈਨੂੰ ਮੈਂ ਐ ਕਹਿ ਦਿੰਦਾ, ਆਹ ਗੱਲ
ਇਹਨੇ ਕਰੇ
ਆ ਕੇ ਤੇਰੀ ਤੋਂ।
ਮੈਂ ਕਹਿ ਸਕਦਾ, ਜੇ ਆਪਾਂ ਨੂੰ ਮਾਲ ਦੀ ਕੰਮ ਲੱਗੇ, ਜੇ ਕੋਈ ਆਪਣੇ ਮਨ ਚ ਹੋਵੇ ਵੀ ਥਣ ਉਹਦਾ ਖਰਾਬ ਆ ਜਾਂ ਰੁਕਿਆ ਹੋਇਆ ਨਾ, ਵੀ ਆਪਾਂ ਨੂੰ ਪਤਾ ਹੋਵੇ ਇਹ ਗੱਲ ਬਾਰੇ ਨਾ।
ਚੱਲ ਬੂਥਾਂ ਤਾਂ ਚੱਲ। ਜਦੋਂ ਮੈਨੂੰ ਸਾਈ ਸੂਈ ਦਵਾਉਣਾ ਤਾਂ ਤੂੰ ਦੇ ਦੇ। ਚਲੋ
ਉਹ ਖਾਈ ਗਿਆ ਮੈਂ ਤੈਨੂੰ।
ਪੈਸੇ ਲੈ ਲੈ 9.5 ਨੂੰ।
ਮੈਨੂੰ ਕੱਲੀ ਦਾ 11,500 ਕਾਲੀ ਬੱਕਰੇ ਦਾ ਲਾਈ ਜਾਂਦੇ ਨੇ।
ਵਿਚਾਰ ਲਈ ਦਾ।
ਹਾਂ।
ਤਾਂ ਹੋਣ ਲੱਗਿਆ ਹੈਗਾ।
ਕੱਲੀ ਦੇ ਕੇ ਫਿਰ ਤੂੰ ਦੁਨੀਆ ਕਿੱਥੇ ਵੇਚੇਗਾ?
ਦੁਨੀਆ ਵੀ ਵਿਕਣਗੀਆਂ, ਇਹ ਵੀ ਵਿਕ ਜਾਣਗੀਆਂ।
ਇਕੱਠੀਆਂ ਵੇਚ।
ਕੱਲੀਆਂ ਵਿਕ ਜਾਣਗੀਆਂ, ਕੱਲੀ ਕੱਲੀ ਵੇਚਦਾ ਜੀ।
ਇਕੱਠੀਆਂ ਵੇਚ ਵੀਰ।
ਇਕੱਠੀਆਂ ਨੂੰ ਆਪਾਂ ਖੋਲਾਂ, ਕੱਲੀਆਂ ਕੱਲੀਆਂ ਕਰਕੇ ਵੇਚੀਆਂ ਨੇ। ਅੱਠ ਦਸ ਵੇਚਤੀਆਂ, 15 ਨਗ ਲੈ ਦੇ ਯਾਰ, ਅੱਠ ਵੇਚ।
ਪਾਉਂਦੇ ਵੀ ਤਿੰਨ ਤਿੰਨ ਪਾਉਂਦੇ ਆ, ਕਾਹਨੂੰ ਐਵੇਂ ਕਰੀ ਜਾਂਦਾ, ਕਾਹਨੂੰ ਟੋਕਾ ਕਰੀ ਜਾਂਦਾ ਹੁਣ ਇਹ।
ਤਿੰਨ ਪਾਉਂਦੇ ਨੇ ਇਹ ਤਾਂ, ਬੋਲਦੇ ਵੀ ਨਹੀਂ ਅਗਲੇ। ਇਸ ਤਰ੍ਹਾਂ ਤੇਰਾ ਬਕਾਉਨੇ ਆ। ਤੂੰ ਐ ਕਰ ਦਰਸ਼ਨ, ਪੂਰੀਆਂ 10 ਨੂੰ ਪੂਰਾ।
ਹੁਣ
ਨਹੀਂ ਪੈਂਦੀਆਂ ਜੀ, ਨਹੀਂ ਪੈਂਦੀਆਂ, ਨਹੀਂ ਪੈਂਦੀਆਂ ਚਾਚੇ, ਨਾ ਪੈਂਦੀਆਂ ਨਹੀਂ।
ਹੈਂ? ਲੈ ਫਿਰ।
ਪਾ ਲੈਂਦੇ ਆਪਾਂ, ਕਹਿੰਦੇ ਦਿੰਦੇ ਨੇ।
ਓਏ ਵੱਟ ਲੈ ਪੈਸੇ।
ਵੱਟ ਲੈਂਦਾ, ਵੱਟਣ ਵਾਲੇ ਹੁੰਦੇ, ਆਪਾਂ ਨੂੰ ਘਾਟਾ ਪੈਂਦਾ, ਕੀ ਫਾਇਦਾ।
ਹੋਰ ਹੁਣ ਕੀ ਕਸਰ ਰਹਿ ਗਈ?
ਕਸਰ ਤਾਂ ਤਿੰਨ ਤਿੰਨ ਹਜ਼ਾਰ ਦੀ ਪਈ ਹੈ ਜੀ।
ਹੈਂ?
ਤਿੰਨ ਤਿੰਨ ਹਜ਼ਾਰ ਦੀ ਕਸਰ ਪਈ ਹੈ ਜੀ, 9,000 ਦੀ ਕਸਰ ਪਈ ਹੈ।
ਹੂੰ?
ਇਹ ਵੀ ਹਵਾ ਜਾਨ ਵੀ ਕੱਟੀ ਦਾ ਕੱਟੀ ਦੀ ਜਾਨ ਆ, ਕੱਟੀ ਦੀ ਜਾਨ ਆ। ਜਿਹੀ ਜੀ ਜਾਨ ਰੁਕਤਾ ਹੋਈ ਹਿਸਾਬ ਨਾਲ ਠੀਕ ਆ, ਠੀਕ ਆ।
ਹੂੰ?
ਜਾਨ ਜਾਨ ਉੱਤੇ ਵੀ ਦੇ ਕੇ
ਚਲੋ ਹੁਣ ਕੀ ਕਰਾਂ, 10 ਲਾਤਾ ਨੀ।
ਉਹ ਚੱਲ ਠੀਕ ਆ, ਲਾ ਤਾਂ ਹੁਣ ਕਿਆ ਕਸਰ ਹੁਣ ਇਹਨੂੰ ਦੱਸ ਮੈਨੂੰ ਕਿਆ ਕਸਰ ਹੁਣ ਫਰਕ ਆ?
ਫਰਕ ਪਿਆ ਹੋਇਆ।
ਕਿਆ ਫਰਕ ਆ?
ਫਰਕ ਤਾਂ ਬਥੇਰਾ ਪਿਆ, 9,000 ਦਾ ਪਿਆ ਹੋਇਆ।
ਐਂ ਤਾਂ ਫਿਰ ਫਰਕ ਨਿਕਲੂਗਾ ਫਿਰ ਭੈਣ ਦੇ ਯਾਰ।
ਪੁੱਛ ਲਾਂਗੇ।
12,500 ਨੂੰ ਪਾਲਾ ਪਾਉਣੀ ਆਉਣੀ ਹਾਂ ਨਾ ਬਈ ਬੱਕਰੀਆਂ ਦੇ ਉੱਤੇ।
ਆ ਫਿਰ ਛੱਡ ਪਰੇ ਦਰਸ਼ਨ।
ਕਰ ਲੈ ਬਿੱਲ, ਫੜ ਲੈ ਬਿੱਲ ਵੀਰ।
ਹੈਂ?
ਯਾਰ
11 ਨੂੰ ਨਹੀਂ ਵਿਕਦੀਆਂ ਫਿਰ।
ਹਾਂਜੀ।
11 ਨੂੰ ਨਹੀਂ ਵਿਕਣੀਆਂ ਬਾਈ। ਆ ਗਈ ਸਾਡੀ
ਨਹੀਂ, ਮੈਂ ਨਹੀਂ ਕਰਨਾ।
ਹਾਂ।
ਫੋਟੋ ਕੋਈ ਕਰੇ।
ਉਹ
ਨਹੀਂ ਨਹੀਂ।
ਉਰੇ ਆ ਇੱਧਰ।
ਉਹ ਯਾਰ।
ਉਹ ਦੇ ਦੇ, ਦੇ ਦੇ।
ਉਹ ਕਿੱਥੇ ਘੋੜੀ ਜੀ ਵਾਲਾ ਤੇਰਾ
ਉਹ ਆ ਘੋੜੀ ਦਾ ਪਹਾੜਾ ਸਾਰਾ ਸਮਝਾੜਾ ਹੈ।
ਇਹ ਨਹੀਂ ਉਹ
ਉਹ ਕੀ ਕਰਾਂ?
ਕਿੱਧਰ ਨੂੰ ਜਾਈਏ ਰਾਜੂ?
ਲਿਖਾਈ ਅਸੀਂ ਕਰਾ ਦਾਂਗੇ 11 ਨੂੰ।
ਲਿਖਾਈ ਦੀ ਚੱਕਰ ਨਹੀਂ, ਲਿਖਾਈ ਆਪ ਆਪਣੀ ਕਰਨੀ, ਲਿਖਾਈ ਦੀ ਕੀ ਹੈ, ਆਪਣੀ ਗੱਲ ਨਹੀਂ।
ਹੈਂ?
ਨਹੀਂ।
ਇੱਕੋ ਹੀ ਬੱਕਰੀ ਆ ਉਹਨਾਂ ਚ ਦੇਖਣ ਨੂੰ।
ਦੂਜਾ ਜੀ।
ਦੋਆਂ ਤੇ ਤਾਂ ਅੱਠ ਅੱਠ ਵੀ ਨਹੀਂ ਲਾਉਣਾ ਕਿਸੇ ਨੇ।
ਨਾ ਸੀ ਉਹਨੇ।
ਨਾਥੀ ਦੇ ਬਸੰਤੀ।
ਹੂੰ।
ਉਹ
ਨਹੀਂ ਨਹੀਂ, ਮੈਂ ਕਹਿੰਦਾ ਤੈਨੂੰ।
ਪੱਕਾ ਰਸਾ ਪੱਕ ਗਿਆ ਕਹਿੰਦਾ ਯਾਰ।
ਨਾ ਜਮੀ ਪੱਕਾ ਦੱਸ ਦੇ, ਅੱਧਾ ਦਲਾਲੀ ਲੈਣੀ ਤੇ।
ਮੈਂ ਤੈਨੂੰ ਕਿਹਾ ਉੱਥੋਂ ਕੱਢ ਦੇ ਬੰਦੇ।
ਕਿੱਥੋਂ ਘਟਾ, ਕਿੱਥੋਂ ਘਟਾ?
ਹਾਂ, ਨਾ ਜੀ।
12.5 ਨੂੰ ਕਿੱਥੇ ਵੇਚੂ ਵਾਲਾ ਲਿਜਾ ਕੇ ਇਹਨਾਂ ਨੂੰ ਨਾਥੀ ਉਹਨਾਂ ਨੂੰ। ਲੈ ਫੜ, ਹੋ ਗਈਆਂ ਹੁਣ, ਕਸਰ ਮੈਂ ਵੀ ਨਹੀਂ ਛੱਡਦਾ ਤੇਰੀ।
ਕਮਾਉਦਾ ਉਹਦੇ ਸਿਰ ਦੇ ਬੁੜੇ ਲੱਗੇ।
11.5 ਨੂੰ ਹੋ ਗਈਆਂ।
ਨਹੀਂ ਦੇਣੀਆਂ ਨਹੀਂ ਮੈਂ।
ਪਾ ਰੌਲਾ ਨਾ ਪਾ।
ਨਾ। ਪਾਇਆ ਤੈਨੂੰ ਪਤਾ ਫਿਰ ਸੌਦੇ ਦਾ ਪਾੜੀ ਕਰੀਏ, ਦੱਸ ਮੈਨੂੰ ਪਤਾ ਹੈਗਾ ਸਾਰਾ ਮੇਰਾ।
ਅਸੀਂ ਤਾਂ ਕਿੰਨੇ ਬੱਕਰੀਆਂ ਚੋਂ ਵੱਧ ਨਹੀਂ ਲੈਂਦੇ ਤੇ ਇੱਥੇ 1000 ਲਵਾਂਗੇ, ਦੋਏ 500 ਵੱਧ ਨਹੀਂ ਲੈਣਾ।
ਉਹਦਾ ਤੇਰਾ ਬਣਦਾ ਲੈ ਜੀ ਭਾਵੇਂ ਤੂੰ, ਮੇਰੀ ਗੱਲ ਸੁਣਾ, ਮੈਨੂੰ ਘਾਟਾ ਪੈਂਦਾ, ਮੈਂ ਇਹਨੂੰ ਵੀ ਪਤਾ ਹੈਗਾ ਸਾਰਾ ਮੈਨੂੰ।
ਹਲੋ।
ਚੱਲ ਤਾਂ ਮੈਂ ਚਲਾ ਦਿੰਦਾ, ਤੈਨੂੰ ਕਹਿੰਦਾ ਮੈਨੂੰ ਘਾਟਾ ਪੈ ਰਿਹਾ, ਘਾਟਾ ਪੈ ਰਿਹਾ ਮਾਰ ਤੋਂ।
ਗਰੀਬ ਆਦਮੀ ਹੈ ਤੂੰ।
ਭੈਣ ਚੋ ਸਾਰਿਆਂ ਨੂੰ ਖਰਚਾ ਪੈਣਾ ਐਂ ਵੀ ਸੋਚ ਲੈ।
ਖਰਚਾ ਤਾਂ ਮੇਰੀ ਗੱਲ ਸੁਣ ਪੈਂਦਾ, ਮੈਨੂੰ ਘਾਟਾ ਪੈਂਦਾ, ਦੱਸ ਮੈਨੂੰ ਮੈਂ ਕਿੱਧਰ ਜਾਵਾਂ ਦੱਸ।
ਤੈਨੂੰ ਵੀ ਪੈਣਾ, ਸਾਨੂੰ ਵੀ ਪੈਣਾ,
ਦਿਲ ਦੀ ਜਮਾ ਇੱਕ ਸੁਣਾ, ਇੱਕ ਸੁਣਾ ਦੇ ਹੁਣ।
ਜਮਾ ਦਿਲ ਦੀ ਹੁਣ ਮੈਂ ਕੀ ਕਹਾਂ ਤੈਨੂੰ ਦਿਲ ਦੀ?
ਇੱਕ
ਤੈਨੂੰ ਜਮਾ ਜਾਇਜ਼ ਹੀ ਕਿਹਾ ਬਸ।
ਨਾ।
ਹਾਂ, ਬਸ ਬੱਕਰੀ ਆਣੀ।
ਹੁਣ ਮੈਂ ਕੀ ਕਹਾਂ ਤੈਨੂੰ?
ਕਰਦੇ ਓਏ।
ਕਿਆ ਹੈ?
ਤੂੰ ਦੱਸ।
ਨਹੀਂ ਨਹੀਂ, ਬਸ ਨਹੀਂ।
ਕਿਆ ਹੋ ਰਹੀ ਹੈ ਪਤਾ ਤਾਂ ਲੱਗੇ।
ਇਹ ਨਹੀਂ ਬਣਦੀਆਂ, ਇਹ ਤਾਂ ਫਾਨੇ ਜੋੜਿਆ ਖੜਿਆ।
ਹਾਂ ਕਹਿੰਦਾ
ਲਿਖਾਈ ਆਪੋ ਉਹਦੀ ਹੈ।
ਆਊਗੀ ਹੁਣ ਦੂਰੇ ਪਾਈ ਹੋਈ ਹੈ।
ਠੀਕ ਹੈ, ਛੋੜ ਜਿਹੇ ਜਿਹੇ 10 ਰੁਪਏ ਕਰੂ ਕਰਾ ਲਈ, ਕੋਈ ਧੱਕਾ ਨਹੀਂ।
ਹਾਂ ਹਾਂ
ਪਹਿਲਾਂ ਅੱਜ ਪਾਊਗਾ।
ਪੂਰੇ ਚ ਨਿਬੜਨਗੀਆਂ।
ਬਰਾਬਰ।
ਹਾਂ, ਮਰਜ਼ੀ ਤੇਰੀ ਹੈ।
ਠੀਕ ਹੈ।
ਮੈਂ ਤਾਂ ਮਨ ਬੁੱਝ ਲਿਆ ਵੀ ਗਰੀਬ ਹੈ ਯਾਰ, ਤਾਂ ਸਾਨੂੰ ਇਹਦੇ ਦੂਆ
ਹਾਂ ਹਾਂ।
ਮਾਨ ਤਾਂ ਸਭ ਦੇ ਵਿੱਦੇ ਚੱਲ ਪਾ ਕਿਤੇ ਲੋਟ ਪਕੜੇ ਪਾ।
ਜਾ ਹੋ ਗਈਆਂ, ਚੱਕ ਬਸ ਹੋ ਗਈਆਂ 12 ਨੂੰ,
ਚੰਗਾ।
ਲਓ ਵੀ ਪੂਰੀਆਂ 12,000 ਦੀਆਂ ਹੋ ਗਈਆਂ, ਤੁਹਾਨੂੰ ਪੱਠਾਂ ਦਿਖਾਉਣੇ ਆ।
ਪੂਰੀਆਂ 12 ਨੂੰ ਹੋ ਗਈਆਂ। ਚੱਕ ਪੜਦਾ
ਲਓ ਵੀ ਆ ਹੋ ਗਈਆਂ ਪੂਰੀਆਂ
ਉਹਨੂੰ ਵੀਡੀਓ ਚ ਲੈਣਾ ਹੀ ਨਹੀਂ ਆਪਾਂ ਨੇ, ਉਹਨੂੰ ਵੀਡੀਓ ਚ ਨਹੀਂ ਲੈਣਾ ਆਪਾਂ ਨੇ।
ਕੀ ਕੀ ਵੇਚੀਆਂ ਰੇ?
12-12,000 ਨੂੰ।
ਤੂੰ ਵੀਡੀਓ ਚ ਨਾ ਉੱਥੀ ਆ ਜਾ,
ਖੂੰਜੇ ਦੇ ਖੜੇ ਜਾਲੀ 'ਚ ਹਨਾ। ਇੱਕ ਆਹ ਕਾਲੀ।
ਆ ਜਾ, ਆ ਜਾ, ਆ ਜਾ।
ਆਹਾ ਦੂਜੀ, ਇੱਕ ਆਹ ਇੱਕ ਆਹ।
ਪੰਜ ਇੱਧਰ ਆ ਓਏ।
ਠੀਕ ਹੈ।
ਪੰਜ, ਛੇ, ਉਹਦੀ ਨਾ ਬਣਾਈ ਵੀਡੀਓ। ਸੱਤ, ਅੱਠ, ਨੌ, 11, 12, 13, 14, 15,
ਇਹ ਵੀ ਰੱਖ ਲੈ ਕੰਮ ਦੇ ਤੇ ਟਾਈਮ ਨਹੀਂ
16, 17, 18, 19।
ਤੇ ਰੱਖ ਲੈ ਕੰਮ ਆ ਗੰਨੇ ਇੱਕ ਮਿੰਟ।
ਇਹਨੇ
20, 21, 22, 23, 24, 25, 26। ਆ ਸਾਹਮਣੇ ਉਹ ਮਿੱਠੂ ਨਿਗਾਹ ਤੇ ਹੀ ਖੜਾ ਰੱਖਿਆ।
ਉਹਨਾਂ ਮੈਂ ਆਹ ਫਿਰ ਨੰਬਰ ਨਾਲ
ਉਹੀ ਤਾਂ ਕਹਿੰਦਾ ਲਵੇ ਕਿਹੜੇ ਕੱਟ ਪੱਦੇ ਅਗਲੇ ਨੇ।
ਪੈਸਾ ਅਸੀਂ ਵੀ ਨਹੀਂ ਅਗਲੇ ਦਾ ਪਰਾਂ ਲੈ ਕੇ ਜਾਂਦੇ, ਕੀ ਲੋੜ ਹੈ?
ਭਾਈ ਕਹਾ ਪੈਸੇ ਵਾਲੇ 500 ਕਰਕੇ ਜੇਬ ਚ ਪਾ ਲੈ।
ਠੀਕ ਹੈ ਗੱਲ, ਪੈਸੇ ਕੋਲ ਪਏ।
ਹਾਂ।
ਸਾਡੇ ਸਾਹਮਣੇ ਗਣਾ।
ਨਾ ਨਾ, ਠੀਕ ਹੈ ਜੀ।
ਠੀਕ ਹੈ ਗੱਲ।
ਇਹ 31,
ਜਦੋਂ ਬੱਕਰੀਆਂ ਨੇ ਫੜ ਲੀਆਂ ਫਿਰ ਤੂੰ ਕੋਲੋਂ ਸਾਰੇ ਖਣਿਆ ਦੀ।
ਹਾਂ, ਉਹੀ ਗੱਲ।
32।